ਤੁਸੀਂ ਦੇਖ ਰਹੇ ਹੋ ਸੁਨਾਮ ਨਿਊਜ਼ ਲਾਈਵ ਚੈਨਲ ਤੇ। ਅੱਜ ਬਿਸ਼ਨਪੁਰਾ ਰੋਡ ਤੇ, ਪਟਿਆਲਾ ਰੋਡ ਤੇ ਚਾਰ ਮਨਰੇਗਾ ਮਜ਼ਦੂਰ ਮਾਰਤੀਆਂ ਟਰੱਕ ਚੜ ਗਿਆ ਇਹਨਾਂ ਉੱਤੇ। ਤੁਸੀਂ ਦੇਖ ਰਹੇ ਹੋ, ਚਾਰ ਦੀ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ, ਇੱਕ ਔਰਤ ਸਮੇਤ ਚਾਰ ਮਜ਼ਦੂਰ ਮੌਤ ਹੋ ਗਈ ਪਟਿਆਲਾ ਰੋਡ ਤੇ।
ਹੈਲੋ। ਸਾਡੇ ਸਮਾਜ ਤੋਰੀ ਆ, ਉਹਦਾ ਸੱਟਾ ਭਰਾਵੋ ਇਹ ਸਾਰਾ ਕੁਝ। ਇਸ ਕਰਕੇ ਇਹਨੂੰ ਪੋਲੀਟੀਕਲ ਕਤਲ ਮੰਨੀਏ ਆਪਾਂ ਵੀ ਇਹ ਚਾਰ ਬੰਦੇ ਸਾਡੇ ਕਤਲ ਕੀਤੇ ਹਕੂਮਤ ਨੇ, ਐਸ ਮੌਜੂਦਾ ਹਕੂਮਤ ਨੇ।
ਆਹ ਦੇਖ ਰਹੇ ਹੋ ਇਹ ਟਰੱਕ, ਇਹ ਟਰੱਕਾਂ ਵਾਲੇ ਟਰਾਲੇ ਨੇ ਉੱਤੇ ਚਾੜ ਤੇ ਚਾਰ ਦੀ ਮੌਤ ਹੋ ਗਈ, ਇੱਕ ਔਰਤ ਸਮੇਤ
ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਥੇਬੰਦੀਆਂ ਦੇ ਆਗੂ, ਜਨਤਕ ਜਥੇਬੰਦੀਆਂ ਦੇ ਆਗੂ ਜਿਹੜੇ ਲੜਨੇ ਲੋਕ ਆ, ਵੀ ਉਹ ਸਾਈਡ ਤੇ ਆ ਜਾਣ, ਇੱਕ ਇੱਕ ਬੰਦਾ ਆ ਜੇ ਉਹਨਾਂ ਦਾ, ਕੋਈ ਗੱਲ ਨਹੀਂ, ਆਪਾਂ ਗੱਲ ਸਾਰੀ ਵਿਚਾਰ ਲੈਂਦੇ ਆ।
ਚਾਰ ਮਜ਼ਦੂਰਾਂ ਦੀ ਮੌਤ ਹੋ ਗਈ। ਨਰੇਗਾ ਮਜ਼ਦੂਰ ਵਾਲੇ।
ਤੇ ਪਰਿਵਾਰ ਦਾ ਇੱਕ ਇੱਕ ਜੀ ਜਾਂ ਦੋ ਦੋ ਜੀ ਸਾਈਡ ਤੇ ਆਏ ਨੇ, ਉੱਥੇ ਬੈਠੋ ਬਾਕੀ ਸਾਰੇ ਜਿਹੜੇ। ਧੰਨਵਾਦ।
ਦੇਖੋ ਲਾਸ਼ਾਂ ਪਈਆਂ ਨੇ।
ਅਸੀਂ ਕਮੇਟੀ ਬਣਾ ਕੇ ਆ ਜਾਣੇ ਜੀ, ਗੱਲ ਕਰਨੀ ਹੈ ਭਾਈ।
ਹਾਂਜੀ ਭਾਈ, ਇਹ ਕਿਵੇਂ ਕੀ ਹਾਦਸਾ ਹੋਇਆ ਜੀ?
ਇਹ ਹਾਦਸਾ ਜਿਹੜਾ ਕਿ ਇੱਕ ਟਰੱਕ ਨਾਲ ਹਾਦਸਾ ਹੋਇਆ।
ਪ੍ਰਸ਼ਾਸਨ ਦੇਖੋ, ਪ੍ਰਸ਼ਾਸਨ ਦੀ ਇਹ ਚਾਲ ਰਹੂਗੀ ਵੀ ਭਾਈ ਸਾਡੇ ਜਥੇਬੰਦੀਆਂ ਦੇ ਵਿੱਚੋਂ ਪਰਿਵਾਰ ਦੇ ਵੱਲੋਂ ਕਿਸੇ ਨਾ ਕਿਸੇ ਨਾਲ ਤਾਲਮੇਲ ਕਰਕੇ ਆ ਜਿਹੜਾ ਇਸ ਤਰ੍ਹਾਂ ਦੀ ਆ ਜਿਹੜੀ ਉਹ ਨੁਕਤਾਚੀਨੀ ਕਰਕੇ ਮਤਲਬ ਕੋਸ਼ਿਸ਼ ਕਰੂ ਮਸਲੇ ਨੂੰ ਦਬਾਉਣ ਦੀ।
ਇਹ ਹਾਦਸਾ ਹੋਣ ਦਾ ਮੇਨ ਕਾਰਨ ਇਹ ਆ ਕਿ ਇਹਨਾਂ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਮਨਰੇਗਾ ਮਜ਼ਦੂਰਾਂ ਦੇ ਨਹੀਂ ਕੀਤੇ ਗਏ। ਇਹ ਹਾਦਸਾ ਹੋਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਇੱਕ ਅੱਜ ਸੁਨਾਮ ਦੇ ਵਿੱਚ ਧਰਨਾ ਸੀਗਾ, ਉੱਥੇ ਵੀ ਇਹੀ ਚੀਜ਼ਾਂ ਬੋਲ ਕੇ ਆਏ ਹਾਂ।
ਪਰ ਸਾਡਾ ਜਥੇਬੰਦੀਆਂ ਦਾ ਵਿਸ਼ਵਾਸ ਰੱਖਿਓ, ਅਜਿਹੇ ਮਸਲਿਆਂ ਦੇ ਉੱਤੇ ਤੁਹਾਡੇ ਵਿੱਚੋਂ ਪੈਦਾ ਹੋਏ ਲੀਡਰ ਤੁਹਾਡੇ ਹੀ ਲੋਕਾਂ ਦੇ ਲੀਡਰ ਨੇ।
ਉੱਥੇ ਵੀ ਇਹੀ ਮੰਗ ਸੀਗੀ ਸਾਡੀ ਕਿ ਜਿਹੜਾ ਮਨਰੇਗਾ ਮਜ਼ਦੂਰਾਂ ਦੇ ਨਾਲ ਸ਼ੋਸ਼ਣ ਹੋ ਰਿਹਾ, ਉਹਨੂੰ ਕਿਵੇਂ ਰੋਕਿਆ ਜਾ ਸਕਦਾ, ਉਹਦੇ ਲਈ ਪੁਖਤਾ ਪ੍ਰਬੰਧ ਕਿਵੇਂ ਕਰ ਸਕਦੇ ਹੋ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ।
ਇਸ ਕਰਕੇ ਭਰਾਵੋ, ਜਿੰਨਾ ਚਿਰ ਸਾਡੀ ਕੋਈ ਕਮੇਟੀ ਨਹੀਂ ਬਣਦੀ ਜਥੇਬੰਦੀਆਂ ਦੀ, ਜਿੰਨਾ ਚਿਰ ਉਹਦੇ ਉੱਤੇ ਕੋਈ ਸਹੀ ਦਿਸ਼ਾ ਨਹੀਂ ਲੈਂਦੇ ਹੈਗੇ, ਓਨਾ ਚਿਰ ਤੁਹਾਨੂੰ ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ।
ਇੱਕ ਇਕੱਲਾ ਕਾਨੂੰਨ ਜਿਹੜਾ ਕਹਿੰਦੇ ਆ ਅਸੀਂ, ਉਹ ਕਾਨੂੰਨ ਲਿਖਿਆ ਰਹਿ ਗਿਆ, ਪਰ ਜਦੋਂ ਹਾਦਸੇ ਵਾਪਰਦੇ ਨੇ ਉਦੋਂ ਪਤਾ ਲੱਗਦਾ ਕਿ ਪ੍ਰੈਕਟੀਕਲ ਕੀ ਹੁੰਦਾ ਸਾਡੇ ਨਾਲ। ਉਹ ਅੱਜ ਪ੍ਰੈਕਟੀਕਲ, ਅੱਜ ਮੌਕੇ ਦੀ ਘਟਨਾ ਇਹ ਕਿ ਮੌਕੇ ਦੀ ਘਟਨਾ ਦੇ ਵਿੱਚ ਪ੍ਰੈਕਟੀਕਲ ਨਤੀਜਾ ਵੀ ਸਾਡੇ ਸਾਹਮਣੇ ਆ ਗਿਆ ਕਿ ਆਹ ਦੇਖ ਲਓ ਤੁਸੀਂ, ਚਾਰ ਬੰਦਿਆਂ ਦੀ ਇੱਥੇ ਡੈਥ ਹੋ ਚੁੱਕੀ ਆ।
ਦੇਖੋ ਕਿੱਡੀ ਨਲਾਇਕੀ ਦੀ ਗੱਲ ਹੈ, ਜਿਹੜੇ ਇਸ ਧਰਨੇ ਦੇ ਵਿੱਚ ਜਾਂ ਇਸ ਦੁੱਖ ਦੀ ਘੜੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਡੇ ਮਜ਼ਦੂਰ ਆ ਰਹੇ ਸੀ, ਇਹ ਪ੍ਰਸ਼ਾਸਨ ਦੀ ਨਲਾਇਕੀ ਆ।
ਉਹਦਾ ਕਾਰਨ ਇਹ ਹੋਇਆ ਕਿ ਮਜ਼ਦੂਰ ਆਪਦੀ ਰੋਜੀ ਰੋਟੀ ਕਮਾਉਣ ਲਈ, ਆਪਦੇ ਬੱਚੇ ਪਾਲਣ ਲਈ, ਆਪਦੀਆਂ ਹੋਰ।
ਆਈਟੀਆਈ ਚੌਕ ਦੇ ਵਿੱਚ ਆ ਜਿਹੜਾ। ਸੋ ਸਾਰਿਆਂ ਨੂੰ ਬੇਨਤੀ ਆ ਬਈ ਵੀ ਇਹ ਜਾਣਬੁੱਝ ਕੇ ਆ ਜਿਹੜੀ ਸਰਕਾਰ ਇਸ ਮਸਲੇ ਨੂੰ ਦਬਾਉਣਾ ਚਾਹੁੰਦੀ ਹੈਗੀ। ਸੋ ਆਪਾਂ ਪਹਿਲਾਂ ਵੀ ਸਾਥੀ ਬੇਨਤੀ ਕਰਕੇ ਗਏ ਨੇ ਵੀ ਆਪਾਂ ਉਧਰ ਇੱਕ ਇੱਕ ਜਥੇਬੰਦੀ ਦਾ ਜਿਹੜਾ ਮੇਨ ਆਗੂ ਹੈਗਾ ਤੇ ਜਿਹੜੇ ਵੀ ਕੋਈ ਪਰਿਵਾਰ ਦੇ
ਇਹ ਅੱਜ ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ ਜੀ, ਕਿਉਂ ਹੋਇਆ?
ਅੱਜ ਦਾ ਜਿਹੜਾ ਕਹਿਰ ਵਾਪਰਿਆ ਇਹ ਮਜ਼ਦੂਰਾਂ ਨਾਲ, ਇਹ ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਹ ਅਤਿ ਨਿੰਦਣਯੋਗ ਹੈ।
ਮੈਂਬਰ ਨੇ, ਇੱਕ ਇੱਕ ਜੀ ਉਧਰ ਆਪਾਂ ਚੱਲੀਏ ਤਾਂ ਕਿ ਉੱਥੇ ਉੱਤੇ ਕਮੇਟੀ ਬਣਾ ਸਕੀਏ। ਸੋ ਸਾਰਿਆਂ ਨੂੰ ਬੇਨਤੀ ਆ, ਜਿਹੜੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੇ ਕੋਈ ਕਿਸੇ ਤਰ੍ਹਾਂ ਕਿਧਰੋਂ ਮਜ਼ਦੂਰ ਇੱਥੇ ਹਮਾਇਤ ਦੇ ਵਿੱਚ ਆਉਂਦੇ ਆ, ਜੇ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਵਰਤਣਗੇ, ਇਹਦਾ ਖਮਿਆਜਾ ਭੁਗਤਣਾ ਪੈਣਾ।
ਔਰ ਇੱਥੋਂ ਦੀ ਅੰਨੀ ਗੁ- ਉਹ ਯਾਰ ਉਹਨੂੰ ਬੋਲ ਯਾਰ ਇੱਧਰ ਆ ਜਾਓ ਪਲੀਜ਼ ਥੋੜਾ ਜਿਹਾ। ਪਿੱਛੇ ਨਾਭੇ ਹੋਇਆ ਤੇ ਅੱਜ ਜਿਹੜਾ ਕਹਿਰ ਹੈ ਅਕਾਲਗੜ੍ਹ ਬਿਸ਼ਨਪੁਰਾ ਇੱਥੇ ਹੋਇਆ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਦੇ ਨੁਮਾਇੰਦੇ, ਉਹਨਾਂ ਦੀ ਹਾਜ਼ਰੀ ਇੱਥੇ ਹੋਣੀ ਚਾਹੀਦੀ ਆ ਔਰ ਜੋ ਵੀ ਐਕਸ਼ਨ ਕਮੇਟੀ ਫੈਸਲਾ ਲਊਗਾ, ਅਸੀਂ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ Centre of Trade Union C two ਵੱਲੋਂ ਅਸੀਂ ਇਹਨਾਂ ਦੀ ਪੂਰੀ ਸਮਾਰ ਸਮਾ- ਸਮਰਥਨ ਕਰਦੇ ਹਾਂ। ਇਹਨਾਂ ਬੇਨਤੀਆਂ ਨਾਲ ਸਾਰੇ ਪ੍ਰੈਸ ਵਾਲੇ ਸਾਥੀਆਂ ਦਾ ਧੰਨਵਾਦ, ਜਿਹੜੇ ਪ੍ਰੈਸ ਵਾਲੇ ਸਾਥੀ ਕਵਰ ਕਰਨ ਆਏ ਨੇ।
ਦੇਖੋ, ਚਾਰ ਮੌਤਾਂ ਹੋਈਆਂ ਨੇ, ਇੱਕ ਔਰਤ ਸਮੇਤ, ਤੇ
ਉਹ ਭਾਈ, ਸਾਰਿਆਂ ਨੂੰ ਬੇਨਤੀ ਆ ਕਿ ਜਿਹੜੀ ਜਗ੍ਹਾ ਤੇ ਖੜੇ ਹੋ ਇੱਥੇ ਹੀ ਬਹਿ ਜਾਓ, ਅਸੀਂ ਆਪਣੀ ਗੱਲ ਸ਼ੁਰੂ ਕਰ ਸਕੀਏ।
ਚਾਰ ਦੀ ਮੌਤ ਹੋਈ ਹੈ। ਲੋਕ ਸਾਰੇ ਇਕੱਠੇ ਹੋ ਰਹੇ ਨੇ ਤੇ ਦੇਖ ਲਓ, ਪ੍ਰਸ਼ਾਸਨ ਦੇਖਦੇ ਹਾਂ ਪ੍ਰਸ਼ਾਸਨ ਕੀ ਕਰ ਰਿਹਾ ਹੈ। ਆਪਾਂ ਪੁਲਿਸ ਨਾਲ ਵੀ ਗੱਲ ਕਰਾਂਗੇ, ਹੋਰ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਪੁਲਿਸ ਨਾਲ ਵੀ। ਗੋਲਡੀ ਜੀ,
ਤੇ ਮਜ਼ਦੂਰਾਂ ਵਾਸਤੇ ਸਰਕਾਰ ਵੱਲੋਂ ਯਾਰ ਦਸ ਲੱਖ ਹੋਣਾ ਚਾਹੀਦਾ। ਦਸ ਲੱਖ ਉਹਦੇ ਪਰਿਵਾਰ ਨੂੰ ਘੱਟੋ ਘੱਟ ਨੌਕਰੀ ਉਹ ਕਹਿ
ਆਪਣਾ ਗੋਲਡੀ ਜੀ ਨੇ, ਪਿੰਦਰ ਜੀ ਗੋਲਡੀ ਜੀ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਗੋਲਡੀ ਜੀ, ਅੱਜ ਇਹ ਜਿਹੜਾ ਹਾਦਸਾ ਹੋਇਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਯਾਰ, ਬਹੁਤ ਹੀ ਮੰਦਭਾਗਾ ਹੈਗਾ। ਬਹੁਤ ਗਰੀਬ ਪਰਿਵਾਰ ਜਿਹੜੇ ਦਿਹਾੜੀ ਕਰਕੇ ਆਪਣਾ ਘਰ ਪਰਿਵਾਰ ਪੇਟ ਪਾਲਦੇ ਸੀ ਤੇ ਉਹਨਾਂ ਦੇ ਪਰਿਵਾਰਾਂ ਨੇ ਇਹ ਹਾਦਸਾ ਵਾਪਰਿਆ। ਤੇ ਮੈਂ ਇਹ 'ਚ ਸਭ ਤੋਂ ਵੱਡੀ ਨਲਾਇਕੀ ਜੇ ਮੰਨੂਗਾ ਤਾਂ ਉਹ ਪ੍ਰਸ਼ਾਸਨ ਦੀ ਹੈ, ਕਿਉਂਕਿ ਜਿਹੜੇ ਬੰਦਿਆਂ ਨੇ ਇਹਦੀ ਡਿਊਟੀ ਲਾਈ, ਜਿਹੜੇ ਬੰਦੇ ਇੱਥੇ ਕੰਮ ਕਰਾਉਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਰੱਖਣੀ। ਨਾ ਕੋਈ ਸਟ੍ਰਿਪ ਸੀ, ਨਾ ਕੋਈ ਜੈਕਟਾਂ ਸੀਆਂ, ਨਾ ਕੁਝ ਹੋਰ ਇਹੋ ਜਿਹੀ ਬਲੌਕ ਕੀਤਾ ਗਿਆ ਸੀ ਕਿ ਬ- ਬੰਦੇ ਇੱਥੇ ਜਿਹੜੇ ਕੰਮ ਕਰਦੇ ਨੇ। ਤੇ ਅਗਲੀ ਜਿਹੜੀ ਹੈ, ਮੈਨੂੰ ਇੱਕ ਹੋਰ ਮੈਂ ਬੜਾ ਅ, ਅ, ਇਸ ਗੱਲ ਤੇ ਸ਼ੌਕਿੰਗ ਆ ਕਿ ਇਹ ਸਟੇਟ ਹਾਈਵੇ ਪੀਡਬਲਯੂਡੀ ਦਾ ਕੰਮ ਹੈ, ਇੱਥੇ ਨਰੇਗਾ ਵਾਲੇ ਮਜ਼ਦੂਰ ਲਾਉਣ ਨੂੰ ਕੀ ਜ਼ਰੂਰਤ ਪੈ ਜਾਂਦੀ ਹੈ? ਕਿਉਂਕਿ ਨਰੇਗਾ ਦੇ ਮਜ਼ਦੂਰ ਪਿੰਡਾਂ 'ਚ ਬਹੁਤ ਕੰਮ ਹੈ, ਉਹਨਾਂ ਨੂੰ ਪਿੰਡਾਂ ਦੇ ਵਿੱਚ ਹੀ ਕੰਮ ਕਰਾਉਣਾ ਚਾਹੀਦਾ। ਸੋ ਮੇਰੇ ਅਕੋਰਡਿੰਗਲੀ ਦੇਖੋ, ਇਹ ਪਰਿਵਾਰ ਦੇ ਨਾਲ ਬਹੁਤ ਵੱਡਾ ਹਾਦਸਾ ਤੇ ਬਹੁਤ ਵੱਡਾ ਧੱਕਾ ਹੋਇਆ। ਇਹਨਾਂ ਪਰਿਵਾਰਾਂ ਨੂੰ ਇਹਨਾਂ ਦਾ ਬਣਦਾ ਮੁਆਵਜ਼ਾ ਤੇ ਨਾਲ ਪਰਿਵਾਰ ਨੂੰ ਨੌਕਰੀ, ਜੋ ਵੀ ਪਰਿਵਾਰ ਡਿਮਾਂਡ ਕਰਦਾ, ਉਹ ਪੂਰੀ ਕਰਨੀ ਚਾਹੀਦੀ ਹੈ ਤੇ ਉਹਨਾਂ ਬੰਦਿਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਲੋਕਾਂ ਨੇ ਇਹੋ ਜਿਹੀ ਅਣਗਹਿਲੀ ਵਰਤੀ ਹੈ।
ਤਾਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਕੀ ਕਹਿੰਦੇ ਨੇ। ਸਹੀ ਗੱਲ ਨਹੀਂ ਸਰ, ਜਿਹੜਾ ਹਾਦਸਾ ਹੈ ਜਿਹਦੇ ਬਾਰੇ ਤੁਸੀਂ ਕੀ ਕਹਿਣਾ, ਕੀ ਕੀ ਕਾਰਵਾਈ ਕਰ ਰਹੀ ਹੈ ਪੁਲਿਸ?
ਇਹਦੇ ਵਿੱਚ ਸੁਨਾਮ ਦੇ ਰਸਤੇ ਦੇ ਵਿੱਚ ਕਿਸ਼ਨਗੜ੍ਹ ਪਲੱਸ ਮਰਦਖੇੜੇ ਦੇ ਵਿਚਾਲੇ ਇੱਕ ਹਾਦਸਾ ਵਾਪਰਿਆ, ਜਿਹਦੇ ਵਿੱਚ ਨਰੇਗਾ ਵਾਲੇ ਮਜ਼ਦੂਰ ਕੰਮ ਕਰ ਰਹੇ ਸੀਗੇ। ਪੰਦਰਾਂ ਦੇ ਕਰੀਬ ਮਜ਼ਦੂਰ ਕੰਮ ਕਰਦੇ, ਜਿਨ੍ਹਾਂ ਵਿੱਚੋਂ ਚਾਰ ਦੀ ਟਰੱਕ ਥੱਲੇ ਆਉਣ ਕਰਕੇ, ਡਰਾਈਵਰ ਜਿਹੜਾ ਟਰੱਕ ਦਾ ਸੀਗਾ ਉਹਦੇ ਵੱਲੋਂ ਨਲਾਇਕੀ ਕਰਕੇ ਇਹ ਚਾਰ ਬੰਦਿਆਂ ਦੀ ਮੌਤ ਹੋਈ ਹੈ ਤੇ ਇੱਕ ਲੇਡੀ, ਤਿੰਨ ਜੈਂਟਸ ਨੇ। ਹੋਰ ਇਹਦੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਕੇ ਤੇ ਇਹਨਾਂ ਦਾ ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ ਉਹ ਕਰ ਰਹੇ ਹਾਂ।
ਟਰੱਕ ਵਾਲਾ ਹੈਗਾ ਜੀ ਕਿ ਭੱਜ ਗਿਆ ਜੀ?
ਹਾਂ, ਟਰੱਕ ਦਾ ਰਾਉਂਡ ਅਪ ਕਰ ਲਿਆ ਸੀਗਾ, ਟਰੱਕ ਵੀ ਕਰ ਲਿਆ, ਡਰਾਈਵਰ ਵੀ ਰਾਉਂਡ ਅਪ ਕਰ ਲਿਆ ਸੀਗਾ।
ਅੱਛਾ ਜੀ, ਕਿੱਧਰੋਂ ਆ ਰਿਹਾ ਸੀ ਟਰੱਕ ਜੀ?
ਇਹ ਟਰੱਕ ਸੇਬ ਲੈ ਕੇ ਆ ਰਿਹਾ ਸੀ ਹਿਮਾਚਲ ਵਿੱਚੋਂ ਤੇ ਗੁਜਰਾਤ ਜਾ ਰਿਹਾ ਸੀਗਾ ਤੇ ਰਸਤੇ ਵਿੱਚ ਉਹਦੇ ਨਾਲ ਇਹ ਹਾਦਸਾ ਵਾਪਰਿਆ।
ਹਾਂਜੀ, ਠੀਕ ਠੀਕ। ਤੇ ਹੁਣ ਮਤਲਬ ਕਿ ਇਹਨਾਂ ਕੀ ਕੀ ਕਾਰਵਾਈ ਕਰ ਰਹੇ ਹੋ ਜੀ? ਹਸਪਤਾਲ ਜਾਣਗੇ?
ਬਸ ਡੈੱਡ ਬੋਡੀ ਲਿਜਾ ਕੇ ਤੇ ਕਾਰਵਾਈ ਕਰ ਰਹੇ ਹਾਂ ਜੀ।
ਠੀਕ।
ਸਤਿ ਸ਼੍ਰੀ ਅਕਾਲ ਸਰ।
ਦੇਖ ਰਹੇ ਹੋ, ਡੈੱਡ ਬੋਡੀ ਲਿਜਾ ਕੇ ਹਸਪਤਾਲ ਜਾ ਕੇ ਹੁਣ ਕਾਰਵਾਈ ਕਰਨੀ ਹੈ, ਪ੍ਰਸ਼ਾਸਨ ਦਾ ਵੀ ਕਹਿਣਾ ਹੈ। ਹੁਣ ਦੇਖਦੇ ਹਾਂ ਵੀ ਇਹਨਾਂ ਨੇ ਕੀ ਕੀ ਗੱਲਬਾਤ ਕਰਦੇ ਨੇ, ਕੀ ਕਹਿਣਾ ਹੈਗਾ ਕੀ ਹੁਣ।
ਇਹ ਇਨਸਾਫ ਦੀ ਮੰਗ ਕਰ ਰਹੇ ਨੇ।
ਹਲੋ ਉੱਪਰ ਵੀ ਹੋ ਸਕਦਾ ਜਿਹੜਾ ਆਪਾਂ ਲੰਘ ਰਹੇ ਪੈਦਲ।
ਪਰ ਕਿਉਂ ਕਹਿੰਦੇ ਆ, ਅੱਜ ਸੋਚੋ, ਵਿਚਾਰ ਕਰੋ ਵੀ ਪਿੰਡਾਂ ਦੇ ਵਿੱਚ ਤੁਹਾਨੂੰ ਮਹੀਨਾ ਹੋ ਗਿਆ, ਮੈਨੂੰ ਦਸ ਦਿਨ ਹੋ ਗਏ ਘੁੰਮਦੀ ਨੂੰ। ਮੈਂ ਇਹਨਾਂ ਗੱਲਾਂ ਨੂੰ ਕਹਿੰਦੇ ਸੀ ਵੀ ਆਹ ਹਾਦਸੇ ਵਾਪਰਦੇ ਨੇ, ਕਿਉਂ ਨਹੀਂ ਆਪਾਂ ਕੁਛ ਕਰਿਆ ਹੈਗਾ? ਅੱਜ ਪਤਾ ਲੱਗ ਗਿਆ ਨਾ ਨਿਯੁਕਤੀ ਪੱਤਰ ਜਾਂ ਲਿਖਤੀ ਰੂਪ ਕੀ ਹੁੰਦਾ। ਇੱਥੇ ਪੱਟੀ ਲਾਈਓ ਨਹੀਂ ਹੈਗੀ ਸੀ, ਕੁਛ ਵੀ ਸਾਡੇ ਤੇ ਚੜ ਸਕਦਾ ਸੀ। ਇਹ ਤਾਂ ਸਾਡੇ ਚਾਰ ਮੁੱਕੇ ਨੇ, ਕੀ ਪਤਾ ਜਦੋਂ ਟਰਾਲਾ ਇੰਨਾ ਬੇਕਾਬੂ ਹੋ ਗਿਆ ਸੀ, ਸਾਡੇ ਸਾਰੇ ਮਜ਼ਦੂਰ ਵੀ ਮਰ ਸਕਦੇ ਸੀ।
ਤੇ ਜਾਮ ਲਾ ਰੱਖਿਆ ਹੈ।
ਦੱਸੋ।
ਬਹੁਤ ਵੱਡਾ ਜਾਮ ਲੱਗਿਆ ਹੈ, ਦੇਖੋ ਪਿੱਛੇ ਤੱਕ ਜਾਮ ਲੱਗਿਆ ਹੈ, ਉੱਥੇ ਤੱਕ ਜਾਮ ਲੱਗਿਆ ਹੈ। ਦਿਖਾ ਰਹੇ ਨੇ ਜਾਮ ਲੱਗਿਆ ਹੈ, ਪੁਲਿਸ ਵੀ ਖੜੀ ਹੈਗੀ। ਉਹ ਪਿੱਛੇ ਤੱਕ ਜਾਮ ਲੱਗਿਆ ਹੈ, ਸੜਕ ਜਾਮ ਕਰ ਰੱਖੀ ਹੈ ਮਜ਼ਦੂਰਾਂ ਨੇ, ਮਨਰੇਗਾ ਮਜ਼ਦੂਰਾਂ ਨੇ। ਪਿੱਛੇ ਤੱਕ ਦੇਖੋ, ਦੇਖੋ ਚਾਰ ਦੀ ਮਜ਼ਦੂਰਾਂ ਦੀ ਮੌਤ ਹੋਈ ਹੈ। ਇਹ ਇੱਥੇ ਕੰਮ ਕਰ ਰਹੇ ਸੀ, ਨਾ ਕੋਈ ਪੱਟੀ ਲਾਈ ਹੋਈ ਹੈ, ਨਾ ਕੋਈ ਇਹਨਾਂ ਸਿਕਿਉਰਿਟੀ ਹੈ। ਦੇਖੋ ਆਹ ਉਰੇ ਕੰਮ ਕਰ ਰਹੇ, ਦੇਖੋ ਉਰ ਤੱਕ। ਤੇ ਪੱਟੀ ਲਾਉਣੀ ਚਾਹੀਦੀ ਹੈ ਜਾਂ ਕੋਈ ਸਿਕਿਉਰਿਟੀ ਵਾਸਤੇ ਚਾਹੀਦਾ ਹੈ। ਤੁਰ ਤੱਕ। ਹਾਂਜੀ, ਕੀ ਹਾਲ ਹੈ?
ਹੋਰ ਜੀ, ਹੋਰ ਠੀਕ ਠਾਕ ਹੋ?
ਠੀਕ ਠਾਕ ਹੈ। ਆ ਦੇਖੋ ਤੁਰ ਤੱਕ ਜਾਮ ਲੱਗ ਰਿਹਾ, ਬਹੁਤ ਵੱਡਾ ਜਾਮ ਲੱਗਾ ਹੈ। ਤੁਸੀਂ ਦੇਖ ਰਹੇ ਹੋ ਸੁਨਾਮ ਲਾਈਵ ਚੈਨਲ ਤੇ। ਆਹ ਦੇਖੋ, ਦੇਖ ਲਓ ਤੁਸੀਂ,
ਉਹਨਾਂ ਵੱਲੋਂ ਰੋਡ ਨੂੰ ਜਾਮ ਕੀਤਾ ਗਿਆ ਹੈ। ਟਰੱਕ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹ ਰੋਡ ਤੁਸੀਂ ਦੇਖ ਸਕਦੇ ਹੋ।
ਦੇਖੋ ਸਾਰਾ ਜਾਮ, ਪਟਿਆਲਾ ਰੋਡ ਜਾਮ ਹੈਗਾ, ਜਾਮ ਹੋਇਆ ਪਟਿਆਲਾ ਰੋਡ।
ਭੈਣੇ ਬੈਠਿਓ ਮਾੜਾ ਜਿਹਾ ਇੱਥੇ।
ਤੇ ਕਿੱਥੇ ਕਿੱਥੇ ਦੇ ਨੇ ਦੱਸਿਓ ਮਾੜਾ ਜਿਹਾ।
ਇਹ ਬਿਸ਼ਨਪੁਰੇ ਦੇ ਨੇ।
ਸਾਰੇ?
ਹਾਂ।
ਅੱਛਾ ਅੱਛਾ। ਆਹ ਦੇਖੋ ਦੋ ਲਾਸ਼ਾਂ ਪਈਆਂ ਨੇ ਬਿਸ਼ਨਪੁਰੇ ਦੇ ਚਾਰੇ, ਸਾਰੇ ਬਿਸ਼ਨਪੁਰੇ ਦੇ ਨੇ। ਚਾਰ ਮੌਤਾਂ ਹੋਈਆਂ ਨੇ। ਹੁਣ ਪੂਰਾ ਜਾਮ ਲਾ ਰੱਖਿਆ ਹੈਗਾ, ਸੜਕ ਜਾਮ ਕਰ ਰੱਖੀ ਹੈ। ਦਿਖਾਵਾਂਗੇ ਤੁਹਾਨੂੰ।
ਬੂਟੇ, ਮੇਰੀ ਗੱਲ ਸੁਣ ਯਾਰ।
ਬਹੁਤ ਵੱਡਾ ਜਾਮ ਲੱਗਿਆ ਹੈ। ਪ੍ਰਸ਼ਾਸਨ ਨੇ ਵੀ ਕਿਹਾ ਵੀ ਅਸੀਂ ਕਾਰਵਾਈ ਕਰਕੇ ਜੋ ਵੀ ਹੋਇਆ ਸਮਝੌਤਾ ਉਹ ਕਰਨਗੇ।